ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਗਏ ਹੋਏ ਸਾਂ ਯਾਤਰਾ ਤੇ ਤੇ ਹਨਾ ਤਮਾਮ ਵੱਡੇ ਵੱਡੇ ਜਿਹੜੇ ਗੁਰੂ ਘਰ ਨੇ ਘੁੰਮ ਕੇ ਆਏ ਆ, ਦਰਸ਼ਨ ਕਰਕੇ ਆਏ ਆ ਤੇ ਕੁਝ ਚੀਜ਼ਾਂ ਉੱਥੇ ਅਸੀਂ ਨੋਟਿਸ ਕੀਤੀਆਂ। ਮੇਰੇ ਨਾਲ ਹੋਰ ਵੀ ਅ, ਕਾਫੀ ਸੰਗਤ ਸੀ ਔਰ ਕੁਝ ਸੰਗਤ ਨੇ ਮੈਨੂੰ ਬੋਲਿਆ ਵੀ ਜੇ ਤੁਸੀਂ ਵੀਡੀਓ ਬਣਾਉਂਦੇ ਹੋ ਤੇ ਇਹੋ ਜਿਹੀ ਇੱਕ ਵੀਡੀਓ ਜ਼ਰੂਰ ਬਣਾਇਆ ਜੇ। ਤੇ ਉਹਨਾਂ ਕਿਹਾ ਕਿ ਬੰਦਾ ਡੇਅਰਿੰਗ ਹੋਣਾ ਚਾਹੀਦਾ ਐਵੇਂ ਦੀ ਵੀਡੀਓ ਬਣਾਉਣ ਲਈ। ਮੈਂ ਕਿਹਾ ਸਾਡੇ ਤੋਂ ਜ਼ਿਆਦਾ ਡੇਅਰਿੰਗ ਕੌਣ ਹੈ? ਤੇ ਵੇਖੋ, ਗੁਰੂ ਘਰ 'ਚ ਜਿਹੜੇ ਤੇ ਲੰਗਰ ਦੀ ਸੇਵਾ ਕਰਦੇ ਨੇ ਉਹਨਾਂ ਤੋਂ ਹਨਾ ਵਧੀਆ ਤੇ ਉਹਨਾਂ ਤੋਂ ਸ਼ਰਧਾ ਵਾਲਾ ਕੋਈ ਹੈ ਨਹੀਂ, ਕਿਉਂਕਿ ਵੇਖੋ ਉਹਨਾਂ ਨੂੰ ਉਹਦੇ 'ਚ ਕੋਈ ਬੈਨੀਫਿਟ ਹੈ ਨਹੀਂ। ਉਹ ਵਿਚਾਰੇ ਜਾਂਦੇ ਨੇ, ਬਾਲਟੀ ਚੱਕਦੇ ਨੇ, ਦਾਲ ਵਾਹਿਗੁਰੂ, ਚੌਲ ਵਾਹਿਗੁਰੂ, ਫੁਲਕਾ ਵਾਹਿਗੁਰੂ, ਤੇ ਉਹਨਾਂ ਨੇ ਇੱਕ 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 ਨਾ ਸੰਗਤ, ਇੱਕ ਇੱਕ ਸੰਗਤ ਤੋਂ ਦਸ ਦਸ ਵਾਰ ਉਹਨਾਂ ਸੇਮ ਚੀਜ਼ ਪੁੱਛਣੀ ਹੈ ਤੇ ਹਨਾ ਅਸੀਂ ਉਹਨਾਂ ਨੂੰ ਸਲੂਟ ਕਰਨੇ ਆ। ਤੇ ਜਿਹੜੇ ਗੁਰੂ ਘਰ 'ਚ ਪਾਠ ਕਰਦੇ ਨੇ, ਹਨਾ ਗੁਰਬਾਣੀ ਪੜ੍ਹਦੇ ਨੇ, ਉਹਨਾਂ ਤੋਂ ਵੀ ਵਧੀਆ ਕੋਈ ਨਹੀਂ, ਕਿਉਂਕਿ ਉਹਨਾਂ ਉਹ ਆਪਣੇ ਬੜੇ ਸੱਚੇ ਮਨ, ਬ- ਬੜੀ ਸੱਚੀ ਸ਼ਰਧਾ ਦੇ ਨਾਲ ਪਾਠ ਕਰਦੇ ਨੇ। ਜਿਹੜੀ ਉੱਥੇ ਪ੍ਰੋਬਲਮੈਟਿਕ ਚੀਜ਼ ਹੈ ਨਾ, ਉਹ ਅਸੀਂ ਦੇਖੀ, ਉਹ ਨੇ ਉਹ ਦੋ ਤਰ੍ਹਾਂ ਦੇ ਲੋਕ। ਇੱਕ ਤੇ ਜਿਨ੍ਹਾਂ ਦੇ ਹੱਥ 'ਚ ਡੰਡਾ ਹੁੰਦਾ ਹੈ, ਉਹ ਇਹ ਸਮਝਦੇ ਨੇ ਕਿ ਪਤਾ ਨਹੀਂ ਉਹਨਾਂ ਕੋਲ ਪਾਇਲਟ ਦਾ ਲਾਇਸੈਂਸ ਮਿਲ ਗਿਆ ਜਾਂ ਉਹਨਾਂ ਨੂੰ ਪਤਾ ਨਹੀਂ ਕਿਹੜੀ ਕਿਹੜੀ ਜੰਗ ਜਿੱਤ ਲਈ ਉਹਨਾਂ ਨੇ, ਤੇ ਬਿਲਕੁਲ ਇਲਿਟਰੇਟ ਨੇ ਉਹ। ਉਹਨਾਂ ਨੂੰ ਕਿਸੇ ਨਾਲ ਗੱਲ ਕਰਨ ਦਾ ਕੋਈ ਪਤਾ ਨਹੀਂ ਕਿਵੇਂ ਗੱਲ ਕਰਨੀ, ਕਿਵੇਂ ਨਹੀਂ ਕਰਨੀ, ਔਰ ਬੜੇ ਰੂਡ ਤਰੀਕੇ ਨਾਲ ਲੋਕਾਂ ਨਾਲ ਗੱਲ ਕਰਦੇ ਨੇ। ਉਹਨਾਂ ਦਾ ਵਸ ਚੱਲੇ ਤੇ ਜਿਹੜਾ ਆਏ ਗਏ ਦੇ ਸਿਰ 'ਚ ਡੰਡਾ ਹੀ ਮਾਰ ਦੇਣਾ। ਔਰ ਜਿਹੜੇ ਦੂਸਰੇ ਤਰ੍ਹਾਂ ਦੇ ਲੋਕ ਨੇ, ਜਿਨ੍ਹਾਂ ਨੇ ਹੱਥ 'ਚ ਪੈਨ ਤੇ ਡਾਇਰੀਆਂ ਫੜੀਆਂ ਨੇ, ਹਨਾ, ਉਹਨਾਂ ਨੂੰ ਵੀ ਇਹ ਵੇ ਕਿ ਅਗਲੇ ਦੀ ਜੇਬ ਦੇ ਵਿੱਚੋਂ ਜੋ ਵੀ ਇਹ ਕੱਢ ਲਈਏ। ਤੇ ਇਹੋ ਜਿਹੇ ਲੋਕਾਂ ਨੂੰ ਰਿਕੁਐਸਟ ਜੇ ਗੁਰੂ ਘਰ ਦੇ ਜਿਹੜੇ ਵੱਡੇ ਵੱਡੇ ਮੈਨੇਜਮੈਂਟ ਕਮੇਟੀਆਂ ਨੇ ਕਿ ਪੜ੍ਹੇ ਲਿਖੇ ਲੋਕ ਰੱਖੋ, ਹਨਾ, ਗੁਰੂ ਘਰਾਂ 'ਚ ਡੰਡਿਆਂ ਦੀ ਕੋਈ ਲੋੜ ਨਹੀਂ ਗੀ, ਹਨਾ। ਠੁੱਡੇ ਮਾਰਦੇ ਨੇ, ਮੁੱਕੇ ਮਾਰਦੇ ਨੇ, ਧੱਕਾ ਮਾਰਦੇ ਨੇ, ਆਹ ਸਭ ਚੀਜ਼ਾਂ ਜਿਹੜੀਆਂ ਨੇ ਗੁਰੂ ਘਰਾਂ 'ਚ ਹੋਣੀਆਂ ਨਹੀਂ ਚਾਹੀਦੀਆਂ। ਵੇਖੋ, ਆਈ ਮੈਂ ਇੱਕ ਗੁਜ਼ਾਰਿਸ਼ ਲੈ ਕੇ ਆਇਆ ਵਾਂ ਤੇ ਜਿਨ੍ਹਾਂ ਨਾਲ ਕਿਸੇ ਨਾਲ ਕੋਈ ਵਾਰਦਾਤ ਹੋਈ ਹੈ ਐਵੇਂ ਦੀ, ਉਹ ਜ਼ਰੂਰ ਹੈ ਨਾ ਮੈਸੇਜ ਕਰੇ। ਤੁਸੀਂ ਇਸ ਗੱਲ ਨੂੰ ਰਿਲੇਟ ਵੀ ਕਰ ਸਕੋਗੇ, ਕਿਉਂਕਿ ਥੋੜੇ ਦਿਨ ਪਹਿਲਾਂ ਅ, ਹਰਮੰਦਰ ਸਾਹਿਬ ਦੇ ਵਿੱਚ ਇੱਕ ਹਨਾ ਪਰਨਾ ਬੰਨਿਆ ਸੀ ਵੀਰ ਨੂੰ, ਉਹਨੂੰ ਧੱਕੇ ਵੱਜੇ ਨੇ। ਉਹਨੂੰ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਕਿ ਉਹਦਾ ਮਤਲਬ ਤਿੰਨ ਚਾਰ ਜਣੇ ਅਗਰ ਇੱਕ ਬੰਦੇ ਨੂੰ ਗੁਰੂ ਘਰ ਦੇ ਵਿੱਚ ਪੈ ਜਾਣ ਪਾਲਕੀ ਸਾਹਿਬ ਦੇ ਕੋਲ ਤੇ ਲੜਾਈ ਕਰਨ ਲਈ, ਉਹ ਕਿੰਨੀ ਗਲਤ ਗੱਲ ਹੈ ਨਾ। ਸੋ ਆ ਇਹੋ ਜਿਹੇ ਜਿਹੜੇ ਲੋਕ ਨੇ, ਇਹਨਾਂ ਦੀ ਰਿਕਰੂਟਮੈਂਟ ਜੇ ਕੋਈ ਕਰਦਾ ਹੈ ਕਮੇਟੀ ਵਾਲਾ, ਤੇ ਉਹ ਪਲੀਜ਼ ਰਿਕੁਐਸਟ ਹੈ ਕੋਈ ਸਿਆਣੇ ਬੰਦੇ, ਕੋਈ ਹਨਾ ਸਬਰ ਸੰਤੋਖ ਵਾਲੇ ਬੰਦਿਆਂ ਨੂੰ ਹਾਇਰ ਕਰੋ। ਜਿਹੜੇ ਤੁਸੀਂ ਉੱਥੇ ਬੈਠੇ ਹੋ ਤੇ ਤੁਹਾਡੇ ਨਾਲ ਵੀ ਐਵੇਂ ਜੇ ਕੋਈ ਚਾਰ ਬੰਦੇ ਉੱਥੇ ਡੰਡੇ ਵਾਲੇ ਨੂੰ ਪੈ ਜਾਣ ਤੇ ਕੀ ਇੱਜ਼ਤ ਰਹਿ ਜਾਏਗੀ, ਕੀ ਰਿਸਪੈਕਟ ਰਹਿ ਜਾਏਗੀ? ਸੋ ਇਸੇ ਗੱਲ ਨਾਲ ਮੈਂ ਵੇਖੋ ਇਹੀ ਕਹਾਂਗਾ ਕਿ ਪਲੀਜ਼ ਪੜ੍ਹਿਆ ਲਿਖਿਆ ਲੋਕਾਂ ਨੂੰ ਗੁਰੂ ਘਰ 'ਚ ਅਗਰ ਤੁਸੀਂ ਸੈਲਰੀਆਂ ਤੇ ਰਿਕਰੂਟ ਕਰਦੇ ਕਰੋ, ਉੱਥੇ ਡੰਡਿਆਂ ਦੀ ਕੋਈ ਲੋੜ ਨਹੀਂ ਗੀ, ਕਿਉਂਕਿ ਉੱਥੇ ਜਿਹੜਾ ਜਾ ਰਿਹਾ ਬੜੀ ਸ਼ਰਧਾ ਨਾਲ ਜਾ ਰਿਹਾ ਹੈ ਤੇ ਬੜੇ ਮਨ ਦੇ ਨਾਲ ਜਾ ਰਿਹਾ। ਜਦੋਂ ਮਨ ਦੇ ਨਾਲ ਜਾਏਗਾ ਬੰਦਾ, ਮੱਥਾ ਟੇਕੇਗਾ, ਉਹਨੂੰ ਕੀ ਪਤਾ ਥੋੜੀ ਦੇਰ 'ਚ ਉਹਨੂੰ ਆ ਡੰਡੇ ਲੈ ਕੇ ਜਿਹੜੇ ਖੜੇ ਨੇ ਕਿਹੜੀ ਜ਼ਬਾਨ 'ਚ ਬੋਲਣਾ ਹੈ ਔਰ ਕਿਹੜੇ ਕਿਹੜੇ ਤਰੀਕੇ ਨਾਲ ਉਹਨਾਂ ਉਹਨਾਂ ਨਾਲ ਬਿਹੇਵ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।